ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਹਰ ਸਿਆਸੀ ਧਿਰ ਨੇ ਆਪਣੀ ਕਮਰ ਕੱਸ ਲਈ ਹੈ। ਪਰ ਅਗਰ ਗੱਲ ਕਾਂਗਰਸ ਪਾਰਟੀ ਦੀ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਆਪਣੇ ਨੁਮਾਇੰਦਿਆਂ ਨੂੰ ਲੈ ਕੇ ਅਜੇ ਚੁੱਪੀ ਸਾਧੇ ਹੋਈ ਹੈ। ਜਦੋਂ ਸੀਐਮ ਪੰਜਾਬ Captain Amarinder Singh ਨੂੰ ਪੁੱਛਿਆ ਗਿਆ ਕਿ ਕਿਹੜੀ-ਕਿਹੜੀ ਸੀਟ ਤੋਂ ਕੌਣ-ਕੌਣ ਨੁਮਾਇੰਦਾ ਮੈਦਾਨ ਦੇ ਵਿੱਚ ਹੋ ਸਕਦਾ ਹੈ, ਤਾਂ ਉਹਨਾਂ ਦਾ ਜਵਾਬ no comment, no comment, no comment ਹੀ ਸੀ। ਅਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਪ੍ਰਤਾਪ ਸਿੰਘ ਬਾਜਵਾ ਦੀ, ਤਾਂ ਤੁਸੀਂ ਬਾਖੂਬੀ ਜਾਣਦੇ ਹੋ ਕਿ ਪ੍ਰਤਾਪ ਸਿੰਘ ਬਾਜਵਾ ਅਤੇ Captain Amarinder Singh ਦੇ ਵੀ ਵਿਚਾਰ ਆਪਸ ਵਿੱਚ ਮੇਲ ਖਾਂਦੇ ਹੋਏ ਨਜ਼ਰ ਨਹੀਂ ਆਉਂਦੇ, ਜੋ ਜੱਗ ਜ਼ਾਹਿਰ ਹੋ ਚੁੱਕੇ ਨੇ।
ਅ, ਸਾਡੇ ਜਨਰਲ ਸੈਕਟਰੀ ਸਾਹਿਬ ਆ, ਸਾਡੇ ਪੀਸੀ ਪ੍ਰੈਜ਼ੀਡੈਂਟ, ਮੈਂ ਤੇ ਵੇਣੂਗੋਪਾਲ ਜੀ ਦੀ ਅਸੀਂ ਡਿਸਕਸ਼ਨਸ ਕੀਤੀਆਂ ਨੇ। ਸੋ it's initial stages ਦੇ ਵਿੱਚ ਹੈ ਹਾਲੇ ਤਾਂ, it has to go to the next stage. ਉਹ ਉਹ ਸੋਲਾਂ ਤਰੀਕ ਨੂੰ ਰੱਖਾਂਗੇ।
ਤੇ ਕਿੰਨੇ ਕੁ ਨਾਮ ਡਿਸਕਸ ਹੋ ਗਏ, ਕਿੰਨੇ ਨਾਮ ਦੇ?
ਮੈਂ ਕੋਈ ਡਿਟੇਲ ਨਹੀਂ ਤੁਹਾਨੂੰ ਦੇਣ ਲੱਗਿਆ। ਫੈਕਟ is ਨਾਮ ਸਾਰੇ ਡਿਸਕਸ ਹੋਏ ਨੇ, ਸਾਰੀਆਂ ਸੀਟਾਂ ਹੋਈਆਂ ਨੇ, ਬਟ ਜਦ ਫਾਈਨਲ ਹੋਏਗਾ ਉਦੋਂ ਤੁਹਾਨੂੰ ਪਤਾ ਲੱਗੂ।
ਚਾਰੋਂ ਮੌਜੂਦਾ ਐਮਪੀ ਇਲੈਕਸ਼ਨ ਲੜਨਗੇ ਪੰਜਾਬ ਦੇ ਅ, ਜਿਹੜੇ ਨੇ?
ਨੋ ਆਨਸਰ।
ਉਹ ਗੱਲ ਇਸ ਤਰ੍ਹਾਂ, ਗੁਰਦਾਸਪੁਰ ਨੂੰ ਲੈ ਕੇ ਤੇ ਮੈਂ ਅੰਦਰ ਇਹਨਾਂ ਨੂੰ ਕਿਹਾ ਕਿ ਕਾਂਗਰਸ ਪ੍ਰੈਜ਼ੀਡੈਂਟ ਦੀ ਡਿਸਕ੍ਰਿਸ਼ਨ ਤੇ ਛੱਡ ਦਈਏ, ਜੋ ਉਹ ਫੈਸਲਾ ਕਰਨਗੇ, ਸਾਡੇ ਲੀਡਰ ਨੇ ਜੋ ਕਰਨਗੇ। ਸਾਨੂੰ ਵੇਖੋ, ਸਾਡਾ ਮਿਸ਼ਨ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਜਿੱਤੀਏ। ਅਸੀਂ ਇੱਕ ਪਰਿਵਾਰ ਹਾਂ ਤੇ ਪਰਿਵਾਰ ਦਾ ਮਤਲਬ ਇਹ ਹੀ ਹੁੰਦਾ ਹੈ ਕਿ ਕਾਂਗਰਸ ਲੀਡਰਸ਼ਿਪ ਜਿਹੜੀ ਹੈ, ਰਾਹੁਲ ਗਾਂਧੀ ਜੀ ਜੋ ਫੈਸਲਾ ਕਰਨਗੇ, ਮੈਨੂੰ ਮਨਜ਼ੂਰ ਹੈ।
ਕੀ ਕਹਿਣਾ ਸੀਗਾ ਇਹਨਾਂ ਦਾ ਜਦੋਂ ਤੁਸੀਂ ਆਪਣੀ ਗੱਲ ਰੱਖੀ?
ਪਰ ਸੀਐਮ ਸਾਹਿਬ ਸੀਐਮ ਸਾਹਿਬ ਦਾ ਕਹਿਣਾ ਹੈ ਕਿ ਇਹ ਤਾਂ ਜਾਖੜ ਨੂੰ ਦੇ ਦਿੱਤੀ ਜਾਏਗੀ ਟਿਕਟ, ਵਿਰੋਧ ਕਰਨ ਵਾਲੇ ਤਾਂ।
ਚਲੋ ਆਪਾਂ, ਤੁਸੀਂ ਮੈਨੂੰ ਇੱਥੇ ਉਹਨਾਂ ਨਾਲ ਲੜਾਓ ਨਾ, ਮੈਂ ਜੋ ਹੁਣੇ ਹੀ ਅੰਦਰੋਂ ਚਾਹ ਜਾਂ ਕੌਫੀ ਪੀ ਕੇ ਆਇਆ।
ਹਾਈ ਕਮਾਂਡ ਦਾ ਕੀ ਕਹਿਣਾ?
ਅਸੀਂ ਨੇ ਪਾਰਟੀ ਹਾਈ ਕਮਾਂਡ ਤੋਂ ਹੁਣੇ ਸਾਰੀ ਪ੍ਰਪੋਜ਼ਲ ਲੈ ਕੇ ਸਾਡੇ ਜਨਰਲ ਸੈਕਟਰੀ ਸਾਹਿਬ ਜਾਣਗੇ ਸੀਈਸੀ 'ਚ, ਕਾਂਗਰਸ ਪ੍ਰੈਜ਼ੀਡੈਂਟ ਦੇ ਨੋਟਿਸ 'ਚ ਹਰ ਚੀਜ਼ ਲੈ ਕੇ ਆਣਗੇ, ਤਾਂ ਉਹ ਸਾਰੀ ਉਹਨਾਂ ਦੇ ਨਾਲ ਜਿਹੜੀ ਅੰਦਰ ਬੈਠ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਬਾਰੇ ਮੈਂ ਜਾਣਕਾਰੀ ਦਿੱਤੀ ਹੈ ਕਿ ਅਕਾਲੀ ਦਲ ਨੂੰ ਤੇ ਭਾਜਪਾ ਨੂੰ ਅਸੀਂ ਮੁਕਾਬਲਾ ਦੇਣ ਵਾਸਤੇ ਸਾਨੂੰ ਕਿਸ ਕਿਸਮ ਦੀ ਸਟ੍ਰੈਟਜੀ ਚਾਹੀਦੀ, ਕਿਸ ਕਿਸਮ ਦੇ ਸਾਨੂੰ ਕੈਂਡੀਡੇਟ ਚਾਹੀਦੇ ਨੇ। ਤੇ ਮੈਂ ਇਹ ਵੀ ਗੱਲ ਉਹਨਾਂ ਨੂੰ ਕਹੀ ਹੈ ਕਿ ਕੋਈ ਵੀ ਫਾਈਟ ਜਿਹੜੀ ਹੈ, ਇਹਨੂੰ ਲਾਈਟਲੀ ਆਪਾਂ ਨਾ ਲਈਏ। ਲ- ਮੁਕਾਬਲਾ ਪੰਜਾਬ ਦੇ ਵਿੱਚ ਆਪ ਜਿਹੜੀ ਹੈ, ਪਿਛਲੀ ਵਾਰ ਅਖੀਰਲੇ ਤਿੰਨਾਂ ਦਿਨਾਂ 'ਚ ਹੀ ਚਾਰ ਸੀਟਾਂ ਜਿੱਤ ਗਈ ਸੀ, ਉਸ ਤੋਂ ਪਹਿਲੇ ਕਿਸੇ ਨੇ ਨਾਮ ਹੀ ਨਹੀਂ ਸੀ ਸੁਣਿਆ। ਭਗਵੰਤ ਸਿੰਘ ਮਾਨ ਤੋਂ ਇਲਾਵਾ ਕੋਈ ਕਿਸੇ ਨੇ ਨਾਂ ਨਹੀਂ ਸੀ ਸੁਣਿਆ, ਚਾਰ ਸੀਟਾਂ ਉਹ ਕੱਢ ਗਏ।
ਗੁਰਦਾਸਪੁਰ ਤੋਂ ਇਲਾਵਾ
ਸੋ ਸਾਨੂੰ ਆਪਣੀ ਇਹ ਸਾਰੀ ਲੜਾਈ ਜਿਹੜੀ ਹੈ, ਇਹ ਤਗੜੇ ਹੋ ਕੇ ਲੜਨੀ ਪਏਗੀ।
ਗੁਰਦਾਸਪੁਰ ਤੋਂ ਇਲਾਵਾ ਕਿਤੇ ਹੋਰ ਤੁਹਾਨੂੰ ਭੇਜਿਆ ਜਾਂਦਾ, ਅਨੰਦਪੁਰ ਸਾਹਿਬ ਭੇਜਿਆ ਜਾਂਦਾ, ਤੁਸੀਂ ਲੜੋਗੇ ਇਲੈਕਸ਼ਨ?
ਤੁਸੀਂ ਤਿਆਰ ਹੋ ਸਰ? ਵੇਖੋ, ਮੇਰੀ ਇੱਕ ਗੱਲ ਸੁਣ ਲਓ, ਮੈਂ ਸਾਰੀ ਗੱਲ ਕਾਂਗਰਸ ਪ੍ਰਧਾਨ ਜੀ ਦੀ ਡਿਸਕ੍ਰਿਸ਼ਨ ਤੇ ਛੱਡੀ ਹੈ।
ਉਹ ਜਿੱਥੇ ਵੀ ਘੱਲਣਾ ਚਾਹਣਗੇ, ਪੰਜਾਬ 'ਚ ਕੀ ਅੰਡਮਾਨ ਨਿਕੋਬਾਰ ਵੀ ਘੱਲਣਾ ਚਾਹਣਗੇ, ਮੈਂ ਤਿਆਰ।
ਕੋਈ ਵੀ ਹੋਵੇ, ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਨਿੱਜੀ ਤੇ ਕਦੇ ਆਪਣੇ ਬਾਰੇ ਸੋਚਿਆ ਹੀ ਨਹੀਂ। ਕਿਸੇ ਥਾਂ ਤੇ ਕਿਸੇ ਸੀਟ ਤੇ ਕੋਈ ਵੀ ਹੋਵੇ, ਮੇਰੇ ਲਈ ਤਾਂ ਇੱਕ ਤੋਂ ਲੈ ਕੇ ਸੀਟ ਤੋਂ ਜਿੱਥੇ ਜਿੱਥੇ ਆਲੇ ਦੁਆਲੇ ਤੇਰਾਂ ਪੰਜ ਚਾਰ ਤੇ ਹੋਰ ਜਾ ਸਕਦੇ ਹਾਂ ਜਾਂ ਇੱਥੇ ਵੀ।
ਤੁਹਾਡੀ ਕਿੰਨੀ ਕੁ ਤਿਆਰੀ ਹੈ ਸੰਗਰੂਰ ਨੂੰ ਲੈ ਕੇ ਹਲਕੇ?
ਨਹੀਂ, ਮੈਂ ਦੱਸਿਆ ਤੁਹਾਨੂੰ ਕਿ ਤਿਆਰੀ ਮੈਂ ਸਿਰਫ ਐ ਨਹੀਂ ਕਰਦੀ ਹੁੰਦੀ ਕਿ ਮੈਂ ਰਜਿੰਦਰ ਕੌਰ ਭੱਠਲ ਨੇ ਆਪਦੇ ਲਈ ਤਿਆਰੀ ਕਰਨੀ ਹੈ। ਆਪਦੀ ਪਾਰਟੀ ਲਈ ਅਸੀਂ ਹਰ ਥਾਵਾਂ ਤੇ ਤਿਆਰ ਬਰ ਤਿਆਰ ਰਹਿੰਦੇ ਹਾਂ, ਅੱਜ ਵੀ ਹੈਗੇ ਹਾਂ। ਲੇਕਿਨ ਮੈਂ ਕਦੇ ਇਹ ਨਹੀਂ ਕਿਹਾ ਕਿ ਜੀ ਮੈਂ ਮੈਨੂੰ ਆਹ ਚਾਹੀਦਾ, ਮੈਨੂੰ ਦਿਓ, ਮੈਂ ਨਹੀਂ ਕਿਹਾ। ਮੈਂ ਚਾਹੁੰਦੀ ਕਿ ਸਾਨੂੰ ਤੇਰਾਂ ਸੀਟਾਂ ਜਿੱਤ ਕੇ ਹਿੰਦੁਸਤਾਨ ਸਰਕਾਰ ਚਾਹੀਦੀ ਹੈ, ਉਹ ਮੈਂ ਕਿਹਾ ਹੈਗਾ। ਜੋ ਫੈਸਲਾ ਸਾਡੀ ਹਾਈ ਕਮਾਂਡ ਕਰੂਗੀ, ਉਹਦੇ ਤੇ ਸਾਰੇ ਅਸੀਂ ਦਿਨ ਰਾਤ ਇੱਕ ਕਰਕੇ ਫੁੱਲ ਚੜਾਵਾਂਗੇ।
ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਤੈਅ ਕਰੇਗਾ ਕਿ ਜਿੰਨਾ ਕੀ ਕੌਨਫੀਡੈਂਸ ਕਾਂਗਰਸ ਪਾਰਟੀ ਦਿਖਾ ਰਹੀ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਉਹ ਕਾਬਜ਼ ਹੋਣਗੇ, ਉਹ ਕਿੰਨਾ ਕੀ ਸਹੀ ਸਾਬਿਤ ਹੁੰਦਾ ਹੈ। ਪਰ ਅਗਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੀ, ਤਾਂ ਸੁਖਪਾਲ ਸਿੰਘ ਖਹਿਰਾ ਨੇ ਆਪਣੀਆਂ ਸੀਟਾਂ ਦੇ ਸਾਰੇ ਨੁਮਾਇੰਦੇ ਮੈਦਾਨ ਵਿੱਚ ਉਤਾਰ ਦਿੱਤੇ ਨੇ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਅਕਾਲੀ ਟਕਸਾਲੀ ਆਗੂਆਂ ਦਾ ਆਮ ਆਦਮੀ ਪਾਰਟੀ ਦੇ ਨਾਲ ਇਹ ਗਠਬੰਧਨ ਨੇਪਰੇ ਚੜ੍ਹਦਾ ਹੈ ਜਾਂ ਨਹੀਂ ਚੜ੍ਹਦਾ, ਕਿਉਂਕਿ ਇਹਨਾਂ ਧਿਰਾਂ ਦੇ ਗਠਬੰਧਨ ਦੀ ਦਾਸਤਾਂ ਅਜੇ ਵਿੱਚ ਵਿਚਾਲੇ ਹੀ ਲਟਕੀ ਹੋਈ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾ ਸਕਦੀ ਹੈ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।